ਹੈਲੋ ਗਾਇਸ, ਤੁਸੀਂ ਦੇਖ ਰਹੇ ਹੋ Samana Hulchal News। ਅੱਜ ਸਮਾਣਾ ਹਲਚਲ ਕੋਲ ਇੱਕ ਹੋਰ ਮਸਲਾ ਆਇਆ ਹੈ ਤੇ ਅਸੀਂ ਪਹਿਲਾਂ ਵੀ ਕਿਹਾ ਸੀਗਾ, Samana Hulchal News ਲੋਕ ਮਸਲੇ ਤੇ ਲੋਕਾਂ ਦੇ ਮੁੱਦੇ ਹੀ ਚੱਕਦਾ ਆਇਆ ਹੈ। ਅੱਜ ਇੱਕ ਹੋਰ ਮਸਲਾ ਸਾਡੇ ਧਿਆਨ ਦੇ ਵਿੱਚ ਰਾਹਗੀਰਾਂ ਨੇ ਤੇ ਦੱਸਿਆ ਕਿ ਵੀ ਇੱਥੇ ਤਾਜ ਪੈਲਸ ਰੋਡ ਦੇ ਉੱਤੋਂ ਦੋਦੜਾ ਰੋਡ ਹੈ, ਦੋਦੜਾ ਰੋਡ ਨੂੰ ਜਾਂਦੇ ਇੱਥੇ ਇਹ ਸੜਕ ਰੋਡ ਜਿਹੜਾ ਰੋਡ ਨਹੀਂ ਕਹਿ ਸਕਦੇ, ਨਰਕ ਦਾ ਦਰਬਾਰ ਹੈ। ਨਰਕ ਦਾ ਦਰਬਾਰ ਪਾਰ ਕਰਕੇ ਲੋਕ ਆਪਣੇ ਆਪਣੇ ਕੰਮਾਂ ਨੂੰ ਤੇ ਘਰਾਂ ਨੂੰ ਜਾਂਦੇ ਹਨ। ਗੱਲ ਕਰਦੇ ਹਾਂ ਇਸ ਦੋਦੜਾ ਰੋਡ ਦੀ, ਜਿਹੜਾ ਕਿ ਵੀ ਕਈ ਸਾਲਾਂ ਤੋਂ ਲੋਕ ਨਰਕ ਦਾ ਦਰਬਾਰ ਭੋਗ ਰਹੇ ਨੇ, ਪਰ ਇੱਥੇ ਜਦੋਂ ਬਾਰਿਸ਼ ਪੈਂਦੀ ਹੈ, ਬਾਰਿਸ਼ ਤੋਂ ਬਾਅਦ ਉਹ ਮਾਹੌਲ ਬਣ ਜਾਂਦਾ ਹੈ ਕਿ ਵੀ ਜਦੋਂ ਆ ਇਸ ਰੋਡ ਦੇ ਉੱਤੋਂ ਇੱਥੇ ਤੱਕ ਲੋਕਾਂ ਨੇ ਦੱਸਿਆ ਕਿ ਪੈਦਲ ਵੀ ਨਹੀਂ ਕੋਈ ਤੁਰ ਸਕਦਾ। ਤੇ ਹੁਣ ਲੋਕਾਂ ਨੇ ਇੱਥੇ ਤੱਕ ਆਖਿਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਬੜੇ ਲੋਕਾਂ ਨੇ ਬੜੇ ਚਾਅ ਨਾਲ ਲੈ ਕੇ ਆਏ ਸੀਗੇ ਕਿ ਵੀ ਇਹ ਲੋਕਾਂ ਦੇ ਕੰਮ ਕਰੇਗੀ, ਪਰ ਉਹਨਾਂ ਨੇ ਕਿਹਾ ਕਿ ਵੀ ਢਾਈ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ, ਇਹ ਸੜਕ ਵੱਲ ਕਿਸੇ ਮੰਤਰੀ ਨੇ ਜਾਂ ਕਿਸੇ ਆਮ ਆਦਮੀ ਪਾਰਟੀ ਦੇ ਲੀਡਰ ਨੇ ਮੁੜ ਕੇ ਨਹੀਂ ਦੇਖਿਆ। ਲੋਕਾਂ ਨੇ ਮੰਗ ਕੀਤੀ ਕਿ ਇਸ ਰੋਡ ਦੇ ਉੱਤੇ ਆਮ ਆਦਮੀ ਪਾਰਟੀ ਦੇ ਲੀਡਰ ਤੇ ਮੰਤਰੀ ਸਾਹਿਬ ਆਉਣ ਤੇ ਆ ਕੇ ਦੇਖਣ ਕਿੰਨਾ ਕੁ ਵਿਕਾਸ ਹੋ ਰਿਹਾ ਹੈ। ਇੱਥੋਂ ਆਉਣ ਜਾਣ ਵਾਲੇ ਲੋਕਾਂ ਨੇ ਵੀ ਖੂਬ ਕੋਸਿਆ ਕਿ ਵੀ ਅਸੀਂ ਤਾਂ ਵੋਟਾਂ ਪਾ ਕੇ ਪਛਤਾ ਰਹੇ ਹਾਂ, ਸਾਡੇ ਕੰਮ ਨਹੀਂ ਹੋ ਰਹੇ। ਤੇ ਦੇਖ ਸਕਦੇ ਹੋ ਭਰਾ ਕਿਵੇਂ ਲੰਘ ਰਹੇ ਹਨ, ਕੈਮਰਾਮੈਨ ਨੂੰ ਦਿਖਾਵਾਂਗੇ। ਦੇਖੋ, ਬਹੁਤ ਹੀ ਮੁਸ਼ੱਕਤ ਕਰਕੇ ਆਪਣੇ ਆਪਣੇ ਮੰਜ਼ਿਲ ਤੱਕ ਪਹੁੰਚਦੇ ਹਨ। ਉੱਥੋਂ ਬੰਦ ਕਰ ਦਿਓ ਕਿ ਵੀ ਇਸ ਰੋਡ ਨੂੰ ਜਲਦੀ ਤੋਂ ਜਲਦੀ ਬਣਾਇਆ ਜਾਵੇ, ਤਾਂ ਜੋ ਕਿ ਵੀ ਇੱਥੋਂ ਜਿਹੜਾ ਅਸੀਂ ਰੋਜ਼ ਹੀ ਇੱਥੇ ਡਿੱਗ ਡਿੱਗ ਕੇ ਅਸੀਂ ਜਾਂਦੇ ਹਾਂ ਤੇ ਆਪਣੇ ਆਪਣੇ ਘਰਾਂ ਤੇ ਆਪਣੇ ਕੰਮਾਂ ਤੱਕ ਪਹੁੰਚਦੇ ਹਾਂ, ਕਿ ਵੀ ਆਪਾਂ ਸੁੱਕੇ ਜਾਇਆ ਕਰੀਏ, ਤਾਂ ਜੋ ਕਿ ਵੀ ਜਿਹੜੇ ਕੱਪੜੇ ਸਾਡੇ ਖਰਾਬ ਹੁੰਦੇ ਨੇ ਉਹ ਕੱਪੜੇ ਵੀ ਨਾ ਖਰਾਬ ਹੁੰਦੇ। ਜਿਹੜਾ ਲੰਬੇ ਸਮੇਂ ਤੋਂ ਅਸੀਂ ਨਰਕ ਭੋਗ ਰਹੇ ਹਾਂ, ਉਹ ਨਰਕ ਤੋਂ ਵੀ ਸਾਨੂੰ ਆਜ਼ਾਦੀ ਮਿਲੇ। ਤੇ ਇੱਥੇ ਰਾਹਗੀਰਾਂ ਦੇ ਭਰਾਵਾਂ ਨੇ ਦੱਸਿਆ ਕਿ ਵੀ ਇਸ ਰੋਡ ਦੇ ਉੱਤੋਂ ਜਿਹੜੇ ਪਿੰਡ ਦੀਆਂ ਬੱਚੀਆਂ ਬੱਚੇ ਜਿਹੜੇ ਸਕੂਲ ਜਾਂਦੇ ਹਨ, ਉਹਨਾਂ ਨੂੰ ਵੀ ਕਈ ਵਾਰ ਡਿੱਗਦਾ ਦੇਖਿਆ ਤੇ ਉਹਨਾਂ ਨੂੰ ਵਿਚਾਰੀਆਂ ਬੱਚਿਆਂ ਦੇ ਪੈਰ ਪੂਰ ਉਹਨਾਂ ਦੇ ਕੱਪੜੇ ਕੁਪੜੇ ਸਾਫ਼ ਕਰਵਾ ਕੇ ਕਈ ਵਾਰ ਤੋਂ ਆਪ ਸਕੂਲ ਛੱਡ ਕੇ ਆਉਂਦੇ ਹਨ। ਤੇ ਤੇ ਹੁਣ ਦੇਖਣਾ ਹੋਵੇਗਾ ਕਿ ਸਰਕਾਰ ਇਸ ਰੋਡ ਨੂੰ ਕਦੋਂ ਚੱਲਦਾ ਕਰਦੀ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਕੈਮਰਾਮੈਨ ਕੁਲਵਿੰਦਰ ਸਿੰਘ ਦੇ ਨਾਲ ਪ੍ਰੇਮ ਵਧਵਾ ਦੀ ਰਿਪੋਰਟ।
ਜੇ ਲੰਬੇ ਕੰਮ ਕਰਨ ਦੇਖ ਲਓ ਵੀ ਲੇਡੀਜ਼ ਕਿਵੇਂ ਆ ਰਹੀ ਨੇ ਉਧਰੋਂ।
ਹਾਂਜੀ, ਤੁਹਾਡਾ ਨਾਮ?
ਕੁਲਵੰਤ ਕੌਰ ਹੈ ਜੀ।
ਕੁਲਵੰਤ ਕੌਰ ਜੀ, ਜਿਹੜੀ ਇਹ ਤੁਸੀਂ ਸੜਕ ਤੋਂ ਹੁਣ ਲੰਘਦੇ ਹੋ, ਕਿਵੇਂ ਦੇਖਦੇ ਹੋ ਤੇ ਕਿੰਨੇ ਕੁ ਟਾਈਮ ਤੋਂ ਸੜਕ ਨਹੀਂ ਬਣੀ ਇਹ?
ਇਹ ਤਾਂ ਜੀ ਬਹੁਤ ਚਿਰ ਹੋ ਗਿਆ ਇਹੀ ਰਸਤੇ ਦਾ ਦੇਖਦੇ, ਜਦੋਂ ਤੋਂ ਅਸੀਂ ਆ ਰਹੇ ਹਾਂ ਇਹੀ ਕੁਝ ਦੇਖਦੇ ਹਾਂ ਜੀ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਬਹੁਤ ਸਰਕਾਰ ਕੋ ਇਹੀ ਦੇਖਦੇ ਹਾਂ ਜੀ, ਜਦੋਂ ਦੀ ਵੀ ਮਤਲਬ ਅਸੀਂ ਆ ਰਹੇ ਹਾਂ ਉਦੋਂ ਦੀ ਨਵੀਂ ਸਰਕਾਰ ਆਈ ਹੈ ਇਹ, ਵੀ ਇਹ ਨਵੀਂ ਪਾਰਟੀ ਤਾਂ ਲਿਆਂਦੀ ਸੀਗੀ ਵੀ ਇਹ ਮਾੜਾ ਮੋਟਾ ਸੁਧਾਰ ਹੋਊਗਾ ਸਾਡਾ ਸੜਕ ਦਾ।
ਤੇ
ਇਹ ਰਸਤਾ ਬਿਲਕੁਲ ਇਦਾਂ ਹੀ ਆ, ਹਜੇ ਕੁਝ ਨਹੀਂ ਬਣਿਆ ਹੈਗਾ, ਵੀ ਰਸਤੇ ਦਾ ਕੋਈ ਇੰਤਜ਼ਾਮ ਨਹੀਂ ਕਰਿਆ ਹੈਗਾ ਸਰਕਾਰ ਨੇ।
ਇਹ ਕੋਈ ਅੱਜ ਦਾ ਰਸਤਾ ਖਰਾਬ ਹੈ, ਕਈ ਸਾਲ ਹੋ ਗਏ ਇਹਨੂੰ ਤਾਂ। ਬੰਦਾ ਬੰਦਾ ਗਿਰ ਵੀ ਸਕਦਾ, ਲੱਤ ਬਾਂਹ ਟੁੱਟ ਸਕਦੀ ਹੈ।
ਬੱਚੇ ਜਾਂਦੇ ਆ ਸਕੂਲਾਂ 'ਚ, ਅਸੀਂ ਜਾਂਦੇ ਹਾਂ, ਦੇਖੋ ਤਿਲਕਣ ਹੋ ਰਹੀ ਆ, ਬੁਰਾ ਹਾਲ ਆ ਤੇ ਇੰਨੀ ਹਾਲਤ ਖਰਾਬ ਆ, ਡਿੱਗ ਜਾਂਦੇ ਆ ਬੱਚੇ ਵੀ, ਆਪ ਵੀ ਗਿਰ ਜਾਂਦੇ ਆ, ਪੈਰ ਤਿਲਕਦੇ ਆ, ਹਜੇ ਤੱਕ ਇਹਦਾ ਸੁਧਾਰ ਨਹੀਂ ਹੋਇਆ। ਦੇਖੋ ਹੁਣ ਤੱਕ ਇਹ ਜਲਦੀ ਤੋਂ ਜਲਦੀ ਸੜਕ ਦਾ ਕੁਝ ਬਣਨਾ ਚਾਹੀਦਾ ਜੀ।
ਕੀ ਚਾਹੁੰਦੇ ਹੋ ਕਿ ਵੀ ਇਹਨੂੰ
ਇਹ ਆਮ ਆਦਮੀ ਪਾਰਟੀ ਕਰ ਹੀ ਕੁਛ ਨਹੀਂ ਰਹੀ ਹੈਗੀ, ਕਾਹਦੇ ਵਾਸਤੇ ਲਿਆਂਦੀ ਹੈ ਸਰਕਾਰ ਇਹ? ਇਸ ਕਰਕੇ ਸਰਕਾਰ ਬਦਲਾਈ ਤੀ ਵੀ ਚੱਲ ਕੁਛ ਨਾ ਕੁਛ ਸੁਧਾਰ ਹੋਊਗਾ, ਵੀ ਕੁਛ ਵੀ ਨਹੀਂ ਕਰ ਰਹੇ ਹੈਗੇ।
ਜਿਹੜਾ ਰੋਡ ਬਣਦੇ ਟੁੱਟੇ ਨਹੀਂ ਹੈਗੇ, ਉਹ ਬਣਦੇ ਨੇ, ਜਿਹੜੇ ਬਣਨ ਵਾਲੇ ਹੈਗੇ ਉਹ ਨਹੀਂ ਬਣਦੇ।
ਰੋਡ ਜਿਹੜਾ ਟੁੱਟ ਗਿਆ ਉਹ ਨਹੀਂ ਬਣ ਰਿਹਾ, ਜਿਹੜਾ ਕੱਚਾ ਇਹਨਾਂ ਲਾਉ ਕੱਦਾ ਉਹ ਹੋਇਆ ਵਾ, ਕੁਛ ਨਹੀਂ ਕਰਿਆ ਅੱਜ ਤੱਕ।
ਚੱਲੀਏ ਜੀ।
ਹਾਂਜੀ,
ਇਹ ਤਾਂ ਵੀਰੇ ਜਿਹੜੇ ਰੋਡ ਵਧੀਆ ਨੇ ਉਹ ਤਾਂ ਤੋੜ ਤੋੜ ਕੇ ਦੁਬਾਰਾ ਬਣਾਈ ਜਾਂਦੇ ਨੇ, ਕੱਚਾ ਜਿਹੜਾ ਆ ਉਹ ਹੁਣ ਤੱਕ ਨਹੀਂ ਸੁਧਾਰ ਹੋਇਆ ਹੈਗਾ ਇਹਦਾ। ਇਹ ਦੇਖੋ ਵੀ ਜਦੋਂ ਸਰਕਾਰ ਆਪਾਂ ਨਵੀਂ ਲਿਆਂਦੀ ਆ, ਵੋਟਾਂ ਪਾਈਆਂ ਨੇ, ਕਾਹਦੇ ਵਾਸਤੇ ਪਾਈਆਂ ਨੇ? ਵੀ ਕੋਈ ਵੀ ਹਜੇ ਤੱਕ ਕੁਛ ਨਹੀਂ ਬਣਿਆ ਹੈਗਾ। ਵੀ ਜਲਦੀ ਤੋਂ ਜਲਦੀ ਸੜਕ ਦਾ, ਰੋਡ ਦਾ ਕੁਛ ਨਾ ਕੁਛ ਇੰਤਜ਼ਾਮ ਹੋਣਾ ਚਾਹੀਦਾ।
ਉਹ ਮੋਟਰਸਾਈਕਲ ਦੀ ਬਣਾਓ।
ਹੌਲੀ ਹੌਲੀ ਲਿਆ, ਹੌਲੀ ਹੌਲੀ।
ਆ ਜਿਹੜਾ ਹੁਣ ਆਹ ਹਾਲੇ ਦੇਖ ਲਓ ਸਾਡੇ ਕੀ ਪਿਆ। ਇਹਨਾਂ ਨੂੰ ਪਾਰਟੀਆਂ ਨੂੰ ਵੋਟਾਂ ਪਾ ਕੇ ਸਾਡਾ ਫਾਇਦਾ ਹੋਇਆ? ਪਾਰਟੀਆਂ ਜਿੱਤੇ ਹੋਣੇ ਆ ਅਸੀਂ ਕਾਹਦੇ ਵਾਸਤੇ ਵੀ ਸਾਡਾ ਨਰਕ ਲਿਕੜੇ। ਆਹ ਦੇਖ ਲਓ, ਅਸੀਂ ਐਂ ਜਾ ਰਹੇ ਆ ਨਰਕ 'ਚ। ਕੋਈ ਸਰਕਾਰ ਇਹੋ ਜਿਹੀ ਆਵੇ ਜਿਹੜਾ ਸਾਡੇ ਆ ਨਰਕ ਕੱਢੇ, ਨਹੀਂ ਸਾਡੇ ਲਈ ਵੋਟਾਂ ਲੈਣ ਨਾ ਆਵੇ। ਤੇ ਕਿਹੜਾ ਆਊਗਾ ਵੀਰੇ ਤੁਰਨਾ? ਕੋਈ ਆਪਦੇ ਕੋਠਿਆਂ 'ਚ ਬੈਠ ਕੇ ਬਣਾ ਕੇ। ਇਹ ਤਾਂ ਚਿਹਰੇ ਬਦਲ ਗਏ, ਰਾਜਨੀਤੀਆਂ ਉਹੀ ਨੇ ਇਹਨਾਂ ਦੀਆਂ, ਉਰੇ ਕੋਈ ਨਹੀਂ ਆਉਂਦਾ। ਹੁਣ ਆਉਣਗੇ ਇਹ ਤਾਂ ਆਪਣੇ ਲੋਕ ਉਹ ਨੇ ਜਿਹੜੇ ਵੀ ਵੋਟਰ ਇਹਨਾਂ ਨੂੰ ਦੁਬਾਰੋਂ ਬਾਰ-ਬਾਰ ਪਾਈ ਜਾਂਦੇ ਨੇ।
ਮੰਗ ਚਾਹੁੰਦੇ ਹੋ ਤੁਸੀਂ?
ਆਹ ਰਸਤਾ ਬਣ ਜੇ ਸਾਡਾ, ਸੜਕ ਨਿਕਲ ਜੇ ਵੀਰੇ, ਇਹੀ ਮੰਗ ਹੈ। ਹੱਥ ਬੰਨ੍ਹ ਕੇ ਬੇਨਤੀ ਆ ਸਾਡੀ। ਇਹਨੇ ਸਾਨੇ ਕੰਮ ਕਰੇ ਨੇ, ਸਾਡਾ ਤਾਂ ਆਹ ਰਸਤਾ ਬਣ ਜੇ, ਅਸੀਂ ਤਾਂ ਇਹੀ ਕਹਾਂਗੇ ਸਾਡਾ ਕੰਮ ਬਣ ਗਿਆ ਬਸ।
ਜੀ ਬਾਈ ਜੀ, ਤੁਹਾਡਾ ਨਾਮ?
ਮੱਖਣ ਲਾਲ ਜੀ।
ਹਾਂਜੀ ਬਾਈ ਜੀ, ਕੀ ਮੰਗ ਚਾਹੁੰਦੇ ਹੋ ਸਰਕਾਰ ਤੋਂ?
ਮੰਗ ਤਾਂ ਸਰਕਾਰ ਤੋਂ ਇਹ ਚਾਹੁੰਦੇ ਹਾਂ ਜੀ ਵੀ ਜਿਹੜੀ ਸੜਕ ਹੈ ਨਾ, ਉਰੇ ਪੈਦਲ ਨਹੀਂ ਚੱਲ ਸਕਦਾ ਬੰਦਾ ਕੋਈ। ਇੰਨਾ ਨਰਕੇ ਜੀਵਨ ਹੈ ਵੀ ਕੋਈ ਦੇਖ ਨਹੀਂ ਸਕਦਾ ਵੀ ਪੈਦਲ ਤੱਕ ਚੱਲਣ ਦੀ ਸੜ- ਸੜਕ ਦਾ ਕੰਮ ਕੰਮ ਬਣਾਈ ਜਾਵੇ। ਹੋਰ ਨਹੀਂ ਕੋਈ ਸਕੂਟਰ ਮੋਟਰਸਾਈਕਲ ਲੰਘਣਾ ਇੱਕ ਪਾਸੇ, ਪੈਦਲ ਨਹੀਂ ਚੱਲ ਸਕਦਾ ਬੰਦਾ। ਇਹ ਕਹਿਣ ਨੂੰ ਤਾਂ ਬਹੁਤ
ਕਿ ਵੀ ਤੁਹਾਡੇ ਕਹਿਣ ਦਾ ਮਤਲਬ ਮੱਖਣ ਵੀਰ ਜੀ ਕਿ ਵੀ ਇੱਥੋਂ ਪੈਦਲ ਵੀ ਨਹੀਂ ਲੰਘ ਸਕਦਾ?
ਹਾਂ, ਪੈਦਲ ਨਹੀਂ ਲੰਘ ਸਕਦਾ। ਅਗਰ ਜਿਹੜਾ ਕੋਈ ਮਿਨਿਸਟਰ ਹੈ, ਯਾਨੀ ਕਿ ਸਮਾਣੇ ਦਾ ਜਾਂ ਆਪਣੇ ਚੇਤਨ ਸਿੰਘ ਜੋੜ ਮਾਜਰੀ ਜੀ ਨੇ, ਉਹ ਆ ਕੇ ਆਪ ਦੇਖ ਲੈਣ ਮੌਕੇ ਤੇ, ਇੱਕ ਵਾਰੀ ਚੱਲ ਕੇ ਦੇਖ ਲੈਣ ਪੈਦਲ, ਕਿੰਨਾ ਕੁ ਬੁਰਾ ਹਾਲ ਹੈ ਉਰੇ। ਉਰੇ ਇੰਡਸਟਰੀ ਇੰਨੀ ਹੈ ਵੀ ਜੀਐਸਟੀ ਇੰਨਾ ਇਕੱਠਾ ਹੁੰਦਾ, ਕੋਈ ਸਵਾਲ ਨਹੀਂ ਹੈ ਵੀ ਇਸ ਤੋਂ ਉੱਪਰ ਅਸੀਂ ਕੀ ਕਰ ਸਕਦੇ ਹਾਂ। ਦੇਖੋ ਵੀ ਇੰਨੇ ਦੁਖੀ ਹਾਂ ਅਸੀਂ ਵੀ ਬੰਦਾ ਪੈਦਲ ਵੀ ਨਹੀਂ ਚੱਲ ਸਕਦਾ, ਵਹੀਕਲ ਕੀ ਚੱਲਣਗੇ? ਰੋਜ਼ ਬੱਚਿਆਂ ਦੀ ਸ- ਸ- ਵੈਨਾਂ ਫਸਦੀਆਂ ਨੇ, ਹੋਰ ਜਾਂਦੇ ਨੇ ਬੱਚੇ, ਨਿਕਲਦੇ ਨੇ ਇੱਧਰੋਂ, ਵੈਨ ਫਸ ਜਾਂਦੀ ਹੈ, ਉਹ ਕੀ ਕਰ ਸਕਦੇ ਨੇ ਬੱਚੇ? ਸਵੇਰੇ ਸਕੂਲ ਟਾਈਮ ਜੋ ਬੱਚੇ ਜਾਂਦੇ ਨੇ, ਕਈ ਵਾਰੀ ਕਲਕਾਰੀਆਂ ਪੈਂਦੇ ਨੇ, ਬੱਚੇ ਗਿਰ ਜਾਂਦੇ ਨੇ। ਹੋਰ ਤਾਂ ਹੋਰ ਜੋ ਵੈਨ ਟੇਢੀ ਹੋ ਜਾਂਦੀ ਹੈ, ਹੋਰ ਹੋ ਜਾਂਦੀ ਹੈ। ਇਸ ਕਰਕੇ ਸਰਕਾਰ ਤੋਂ ਇਹੀ ਮੰਗ ਹੈ ਬ- ਜਲਦ ਤੋਂ ਜਲਦ ਸੜਕ ਬਣਾਈ ਜਾਵੇ।
ਹਾਂਜੀ ਭਰਾ ਜੀ, ਤੁਹਾਡਾ ਨਾਮ?
ਗੁਰਚਰਨ ਸਿੰਘ ਜੀ।
ਗੁਰਚਰਨ ਸਿੰਘ ਜੀ, ਕਿਵੇਂ ਦੇਖਦੇ ਹੋ ਇਹ ਸੜਕ ਨੂੰ ਤੇ ਕਿੰਨੇ ਕੁ ਟਾਈਮ ਤੋਂ ਇਹ ਜਿਹੜਾ ਸੜਕ ਨਹੀਂ ਕਹਿ ਸਕਦੇ ਇਹਨੂੰ, ਨਰਕ ਦਾ ਦੁਆਰ ਕਹਿ ਸਕਦੇ ਆ ਇਹਨੂੰ?
ਬਿਲਕੁਲ ਬਿਲਕੁਲ ਜੀ, ਇਹ ਸੜਕ ਤਾਂ ਵੀਰ ਜੀ ਬਣੀ ਹੋਈ ਨਹੀਂ ਕਦੇ ਜੀ। ਇਹ ਇਹ ਬਿਲਕੁਲ ਆ ਗੋਡੇ ਗੋਡੇ ਪਾਣੀ ਖੜਾ ਜੀ। ਦੇਖੋ, ਆਮ ਆਦਮੀ ਪਾਰਟੀ ਸਾਨੂੰ ਤਾਂ ਐਂ ਤੀ ਵੀ ਸਾਡੇ ਵਰਗੀ ਆ, ਆਮ ਆ। ਇਹ ਤਾਂ ਉਦੋਂ ਵੀ ਛਤਰ ਨਿਕਲੇ ਜੀ ਜਦੋਂ ਵੋਟਾਂ ਮੰਗਣ ਆਏ ਸੀ। ਆਮ ਘਰਾਂ ਦੇ ਸਾਡੇ ਵਰਗੇ ਸਾਨੂੰ ਐਂ ਤੀ ਭਗਵੰਤ ਮਾਨ ਦੇ ਪੂਰੀ ਆਸ ਸੀ, ਆਹ ਚੇਤਨ ਜੋੜੇ ਮਾਜਰੇ ਦੇ ਨਹੀਂ ਪੂਰੀ ਆਸ ਸੀਗੀ ਵੀ ਜਮਾਂ ਸਾਡੇ ਵਰਗਾ ਭੋਲਾ ਭਾਲੇ ਬੰਦੇ ਨੇ। ਪਰ ਆਹ ਸੜਕ ਦੇਖੋ ਜੀ, ਜਮਾਂ ਬੇੜਾ ਬੇੜਾ ਗਰਕ ਹੋਇਆ ਪਿਆ ਜਮਾਂ ਹੀ ਗਾ, ਗੋਡੇ ਗੋਡੇ ਪਾਣੀ ਆ। ਆਪ ਦੇਖ ਸਕਦੇ ਨੇ ਜੀ ਆ ਕੇ, ਕੋਈ ਵੀ ਲੀਡਰ ਆ ਜੇ ਜੀ, ਤੁਰ ਕੇ ਦਿਖਾ ਦੇ ਇੱਥੇ, ਲੰਘ ਜੇ ਜੀ ਪੈਦਲ। ਸਕੂਟਰ ਪੰਜਾਹ ਵਾਰੀ ਗਿਰਦਾ ਜੀ, ਮੈਂ ਤਾਂ ਇੱਥੇ ਆ, ਮੇਰੀ ਤਾਂ ਲੱਤ ਟੁੱਟ ਜਾਣੀ ਸੀ ਸਾਹਮਣੇ।
ਆਹ ਖੱਡਾ ਜਿਹੜਾ ਸਾਹਮਣੇ ਦੇ ਦਿਖਾ ਦਿਓ ਜੀ ਤੁਸੀਂ।
ਸਕਦੇ ਹੋ ਤਾਜ ਪੈਲਸ ਵਾਲੇ ਰੋਡ ਤੇ ਅੱਗੇ ਇਹ ਰੋਡ ਪਿੰਡ ਦੋਦੜੇ ਨਿਕਲਦਾ ਹੈ, ਜਿਹੜਾ ਕਿ ਵੀ ਦਰਜਨਾਂ ਪਿੰਡਾਂ ਨੂੰ ਇਹ ਰਸਤਾ ਜਾਂਦਾ ਹੈ। ਰਸਤਾ ਨਹੀਂ ਕਹਿ ਸਕਦੇ, ਨਰਕ ਦਾ ਦੁਆਰ ਹੈ ਜੀ ਇਹ। ਇੱਥੇ ਕੋਈ ਵੀ ਉਹਨੇ ਇਹਨਾਂ ਨੇ ਭਰਾਵਾਂ ਨੇ, ਰਾਹਗੀਰਾਂ ਨੇ ਤੇ ਜਿਹੜੇ ਇੱਥੇ ਆਉਣ ਜਾਣ ਵਾਲੇ ਲੋਕਾਂ ਨੇ ਦੱਸਿਆ ਕਿ ਵੀ ਇੱਥੇ ਕੋਈ ਲੀਡਰ ਜਾਂ ਕੋਈ ਆਮ ਬੰਦਾ ਦੋ ਮਿੰਟ ਵੀ ਪੈਦਲ ਤੁਰ ਕੇ ਦਿਖਾ ਦੇਵੇ ਤਾਂ ਅਸੀਂ ਉਸ ਨੂੰ ਮੂੰਹ ਮੰਗਿਆ ਇਨਾਮ ਦੇਵਾਂਗੇ। ਜਦ ਕਿ ਇੱਥੋਂ ਪੈਦਲ ਜਾਣ ਦਾ ਰਸਤਾ ਵੀ ਨਹੀਂ ਹੈ, ਰੁਕ ਰੁਕ ਕੇ ਜਾਣਾ ਪੈਂਦਾ। ਇਹ ਸੜਕ ਨਹੀਂ, ਇਹ ਨਰਕ ਦਾ ਦੁਆਰ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਪਿੰਡ ਵਾਸੀਆਂ ਨੇ, ਰਾਹਗੀਰਾਂ ਨੇ ਤੇ ਉੱਥੇ ਰਹਿਣ ਵਾਲੇ ਲੋਕਾਂ ਨੇ ਮੰਗ ਕੀਤੀ ਕਿ ਇਸ ਸੜਕ ਵੱਲ ਧਿਆਨ ਦਿੱਤਾ ਜਾਵੇ ਤੇ ਸਾਨੂੰ ਇਸ ਨਰਕ ਦੇ ਦੁਆਰ ਦੇ ਵਿੱਚੋਂ ਕੱਢਿਆ ਜਾਵੇ। ਹਾਂਜੀ ਬਾਬਾ ਜੀ, ਤੁਹਾਡਾ ਨਾਮ? ਗੁਲਜ਼ਾਰ ਜੀ, ਕੀ ਮੰਗ ਕਰਦੇ ਹੋ ਤੇ ਕਿਵੇਂ ਦੇਖਦੇ ਹੋ ਇਸ ਸੜਕ ਨੂੰ?
ਅਸੀਂ ਇਹ ਸੜਕ ਨੂੰ ਐ ਸਿੱਧਾ ਸਾਨੂੰ ਤਾਂ ਮਾਇਤੀ ਜੀ ਆਮ ਆਦਮੀ ਪਾਰਟੀ ਦਾ ਵੀ ਇਹ ਆ ਕੇ ਸਾਡਾ ਕੁਛ ਨਾ ਕੁਛ ਸਮਾਰੂ। ਸਾਡੇ ਬੱਚੇ ਇੱਥੋਂ ਅੱਧ ਵਿਚਾਲੇ ਮੁੜ ਜਾਂਦੇ ਨੇ ਆਉਂਦੇ ਹੁੰਦੇ ਜੀ। ਹਾਂਜੀ, ਬਸ।
ਕਿ ਵੀ ਤੁਹਾਡੇ ਕਹਿਣ ਦਾ ਮਤਲਬ ਹੈ ਸੜਕ ਦੀ ਹਾਲਤ ਨੂੰ ਦੇਖ ਕੇ ਪਿੱਛੇ ਹੀ ਮੁੜ ਜਾਂਦੇ ਨੇ?
ਹਾਂਜੀ, ਪਿੱਛੇ ਮੁੜ ਜਾਂਦੇ ਨੇ ਜੀ। ਹਾਂਜੀ, ਇਹ ਗੱਲ ਹੈ ਜੀ। ਹਾਂ।
ਹਾਂਜੀ ਬਾਈ ਜੀ, ਤੁਹਾਡਾ ਨਾਮ?
ਨਾਮ ਮੱਖਣ ਸਿੰਘ ਜੀ।
ਮੱਖਣ ਸਿੰਘ ਜੀ, ਕੀ ਮੰਗ ਕਰਦੇ ਹੋ ਤੇ ਕਿਵੇਂ ਦੇਖਦੇ ਹੋ ਇਸ ਸੜਕ ਨੂੰ?
ਮੰਗ ਕੀ ਕਰਨੀ ਹੈ ਜੀ, ਅਸੀਂ ਤਾਂ ਬਹੁਤ ਸਾਲ ਹੋ ਗਏ ਆਹ ਜਿਹੜਾ ਟੋਟਾ ਸੜਕ ਦਾ ਲੈ ਕੇ ਤਿੰਨ ਚਾਰ ਕਿਲੋਮੀਟਰ ਹੈ, ਅਸੀਂ ਤਾਂ ਬਹੁਤ ਦੁਖੀ ਹਾਂ। ਇਸ ਫੈਕਟਰੀ ਦੇ ਵਿੱਚ ਜਿਹੜੀਆਂ ਬੀਬੀਆਂ ਆਉਂਦੀਆਂ ਨੇ, ਅਸੀਂ ਤੇ ਆਪਣੀ ਅੱਖੀਂ ਵੇਖਦੇ ਹਾਂ, ਕਿਉਂ ਖੇਤੀ ਕਰਨੇ ਆ, ਬੀਬੀਆਂ ਚੱਪਲਾਂ ਹੱਥ 'ਚ ਫੜ ਕੇ ਗਾਲਾਂ ਹੀ ਕੱਢਦੀਆਂ ਲੱਗੀਆਂ ਜਾਂਦੀਆਂ ਨੇ ਸਵੇਰੇ ਸ਼ਾਮ। ਇਹ ਇੱਥੇ ਇਹਨਾਂ ਨੂੰ ਮੈਨੂੰ ਲੱਗਦਾ ਤਿੰਨ ਮਹੀਨੇ ਦਾ, ਹੁਣ ਦੋ ਮਹੀਨੇ ਦਾ ਪੱਕੇ ਹੋ ਗਏ ਜੀ ਇਸ ਕਲੇਸ਼ ਨੂੰ। ਆਏ ਸਾਲ ਹੀ ਇਹ ਕੰਮ ਹੁੰਦਾ ਜੀ, ਵੱਧ ਤੋਂ ਵੱਧ ਹੁੰਦਾ। ਬੀਬੀਆਂ ਕਈ ਵਾਰੀ ਜਿਹੜੇ ਆਪਣੇ ਕਾਮੇ ਨੇ ਨਾ, ਉਹਨਾਂ ਦੀ ਰੋਟੀ ਪਾਣੀ ਵੀ ਇੱਥੇ ਡੁੱਲ ਜਾਂਦਾ। ਰੋਟੀ ਪਾਣੀ ਜਿਹੜਾ ਕਾਮਾ ਲੈ ਕੇ ਆਉਂਦਾ, ਉਹ ਦੁਖੀ ਹੁੰਦਾ। ਸਰਕਾਰ ਨੂੰ ਇਸ ਵਾਸਤੇ ਕੁਝ ਨਾ ਕੋਈ ਸੋਚਣਾ ਚਾਹੀਦਾ। ਸਰਕਾਰ ਤੋਂ ਇਹੀ ਮੰਗ ਕਰਾਂਗੇ ਵੀ ਇਹ ਸੜਕ ਛੇਤੀ ਤੋਂ ਛੇਤੀ ਮਨਜ਼ੂਰ ਹੋਵੇ, ਬਣੇ। ਇਹ ਹੱਥ ਬੰਨ੍ਹ ਕੇ ਸਾਡੀ ਬੇਨਤੀ ਹੈ ਜੀ। ਅਪੀਲ ਹੈ ਜੌੜਾ ਮਾਜਰਾ ਸਾਹਿਬ ਨੂੰ, ਇੱਕ ਵਾਰੀ ਆ ਕੇ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਇੱਕ ਵਾਰੀ ਆ ਕੇ ਸੜਕ ਦਾ ਹੀਲਾ ਵੇਖਣ। ਆਪਣੀ ਅੱਖੀਂ ਜਦੋਂ ਵੇਖਣਗੇ, ਉਹਨਾਂ ਨੂੰ ਆਪੇ ਹੀ ਚਾਨਣ ਹੋ ਜਾਏਗਾ ਵੀ ਇੱਥੇ ਕੀ ਚੀਜ਼ ਹੈ ਜੀ।
ਆ ਤੁਸੀਂ ਟਰੱਕ ਦੇਖ ਰਹੇ ਹੋ, ਕਿਸੇ ਵੀ ਸਮੇਂ ਇਹ ਟਰੱਕ ਜਿਹੜਾ ਭੁੰਗ ਦਾ ਟਰੱਕ ਹੈ, ਕਿਸੇ ਵੀ ਸਮੇਂ ਪਲਟ ਸਕਦਾ ਹੈ। ਕਿਵੇਂ ਡੱਗੇ ਡੋਲੇ ਖਾਂਦਾ ਇਹ ਟਰੱਕ ਆ ਰਿਹਾ ਹੈ ਤੇ ਕਿਸੇ ਵੀ ਸਮੇਂ ਕੋਈ ਇਹ ਹਾਦਸੇ ਦਾ ਸ਼ਿਕਾਰ ਵਾਪਰ ਸਕਦਾ ਹੈ ਤੇ ਜਾਨੀ ਮਾਲੀ ਹਾਦਸਾ ਵਾਪਰ ਸਕਦਾ ਹੈ। ਦੇਖ ਸਕਦੇ ਹੋ ਇਸ ਰੋਡ ਦੇ ਉੱਤੇ ਟਰੱਕ ਕਿਵੇਂ ਡੱਗੇ ਡੋਲੇ ਖਾਂਦਾ ਜਾ ਰਿਹਾ ਹੈ ਕਿ ਵੀ ਗਾਰੇ ਦੇ ਵਿੱਚੋਂ ਗੱਡੀਆਂ ਨੂੰ ਵੀ ਲੰਘਣਾ ਔਖਾ ਹੋਇਆ ਹੈ, ਆਮ ਬੰਦਾ ਪੈਦਲ ਤਾਂ ਕੀ ਲੰਘੇਗਾ। ਤੁਸੀਂ ਦੇਖ ਰਹੇ ਹੋ ਇਸ ਦੋਦੜਾ ਰੋਡ ਦੀਆਂ ਲਾਈਵ ਤਸਵੀਰਾਂ।